ਵਾਰਡ ਨੰਬਰ 6 ਤੋਂ ਭਾਜਪਾ ਦੇ ਉਮੀਦਵਾਰ ਸੁਰਿੰਦਰ ਕਾਲੀਆ ਦੇ ਚੋਣ ਦਫ਼ਤਰ ਦਾ ਉਦਘਾਟਨ ਰਣਜੀਤ ਪਵਾਰ, ਜ਼ਿਲ੍ਹਾ ਪ੍ਰਧਾਨ ਨੇ ਰੀਬਨ ਕੱਟ ਕੇ ਕੀਤਾ। ਇਸ ਉਪਰੰਤ ਉਹਨਾਂ ਘਰ ਘਰ ਜਾ ਕੇ ਵੋਟਰਾਂ ਨੂੰ ਕਮਲ ਦੇ ਫੁੱਲ ਤੇ ਵੋਟਾਂ ਪਾਉਣ ਦੀ ਅਪੀਲ ਕੀਤੀ। ਰਣਜੀਤ ਪਵਾਰ ਨੇ ਵੀ ਵਾਰਡ ਵਾਸੀਆਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੇ ਜਾ ਰਹੇ ਵਿਕਾਸ ਨੂੰ ਵੇਖਦੇ ਹੋਏ ਵੋਟਾਂ ਪਾਉਣ ਦੀ ਅਪੀਲ ਕੀਤੀ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। 21 ਦਸੰਬਰ ਨੂੰ ਨਗਰ ਕੌਂਸਲ ਗੁਰਾਇਆਂ ਦੀ ਇਲੈਕਸ਼ਨ ਹੋ ਰਹੀ ਆ ਤੇ ਵਾਰਡ ਨੰਬਰ 6 ਦੇ ਵਿੱਚ ਬੜਾ ਸਖਤ ਮੁਕਾਬਲਾ ਚੱਲ ਰਿਹਾ ਤੇ ਵਾਰਡ ਨੰਬਰ 6 ਦੇ ਵਿੱਚ ਬੀਜੇਪੀ ਵੱਲੋਂ ਸੁਰਿੰਦਰ ਕਾਲੀਆ ਜੀ ਇਲੈਕਸ਼ਨ ਲੜ ਰਹੇ ਆ ਤੇ ਸੁਰਿੰਦਰ ਕਾਲੀਆ ਜੀ ਦਾ ਦਫ਼ਤਰ ਦਾ ਉਦਘਾਟਨ ਵੀ ਆ ਤੇ ਮੇਰੇ ਨਾਲ ਸੁਰਿੰਦਰ ਕਾਲੀਆ ਜੀ ਆ। ਕਾਲੀਆ ਜੀ, Chetna Channel ਤੇ ਤੁਹਾਡਾ ਸਵਾਗਤ ਆ ਤੇ ਬੀਜੇਪੀ ਵੱਲੋਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜੀ ਚੋਣ ਹੋ ਰਹੀ ਆ, ਵਾਰਡ ਨੰਬਰ 6 ਵਿੱਚ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਵੋਟਰਾਂ ਵੱਲੋਂ ਮਿਲ ਰਿਹਾ?
ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਜੀ। 6 ਨੰਬਰ ਵਾਰਡ ਦੇ ਵਿੱਚੋਂ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਮੈਨੂੰ ਆਪਣੇ ਵਾਰਡ ਦੇ ਜਿਹੜੇ ਵੋਟਰ ਆ, ਬਹੁਤ ਪ੍ਰੇਮ ਭਾਵਨਾ ਮੈਨੂੰ ਮਤਲਬ ਰਿਸਪੌਂਸ ਦੇ ਰਹੇ ਆ।
ਤੇ ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਮੈਂ ਇਹ ਜਿਹੜੇ ਕਿ ਸ਼ਹਿਰ ਵਿੱਚ ਜਿੱਦਾਂ ਕਿ ਮੇਨ ਸੀਵਰੇਜ ਆ ਜਾਂ ਗਲੀਆਂ ਨਾਲੀਆਂ ਸਫਾਈ ਆ, ਜਿਹੜਾ ਰਹਿੰਦੇ ਅਧੂਰੇ ਕੰਮ ਆ ਨਾ, ਅਸੀਂ ਪਹਿਲ ਦੇ ਆਧਾਰ ਤੇ ਉਹ ਕਰਨਾ ਚਾਹੁੰਦੇ ਆ।
ਤੇ ਤੁਸੀਂ ਪਹਿਲਾਂ ਵੀ ਕੌਂਸਲਰ ਰਹੇ ਆ, ਸ਼ਹਿਰ ਦੇ ਵਾਈਸ ਪ੍ਰਧਾਨ ਵੀ ਰਹੇ ਆ, ਤੇ ਉਹਨਾਂ ਦਿਨਾਂ ਦੇ ਵਿੱਚ, ਉਸ ਟਰਮ ਦੇ ਵਿੱਚ ਤੁਸੀਂ ਕਿਹੜੇ ਕੰਮ ਕੀਤੇ?
ਉਸ ਵੇਲੇ ਪਹਿਲੇ ਪਹਿਲ ਜੀ ਦੇਖੋ, ਮੇਨ ਗਲੀ ਸੀ, ਮਟਕੇ ਵਾਲੀ ਗਲੀ ਸੀ ਮੇਰੇ ਵਾਰਡ ਦੇ ਵਿੱਚ। ਮੇਨ ਪ੍ਰੋਬਲਮ ਸੀ ਸ਼ਹਿਰ ਦੀ ਉਹ, ਕਿਉਂਕਿ ਉੱਥੋਂ ਲੰਘਣਾ ਲੋਕਾਂ ਨੂੰ ਵਾਰਡ ਵਿੱਚ, ਮੁਹੱਲੇ ਵਿੱਚ ਜਾਣਾ ਔਖਾ ਸੀ। ਪਹਿਲ ਦੇ ਆਧਾਰ ਤੇ ਅਸੀਂ ਉਹ ਗਲੀਆਂ ਨਾਲੀਆਂ ਬਣਾਈਆਂ। ਉਹ ਤੋਂ ਮਗਰੋਂ ਅਸੀਂ ਜੋ ਸ਼ਹਿਰ ਦੀਆਂ ਛੋਟੇ ਮੋਟੇ ਕੰਮ ਸੀ ਕਰਾਉਣ ਵਾਲੇ, ਉਹ ਕਰਾਏ। ਜਿੱਦਾਂ ਆਪਣੇ ਵਾਰਡ ਵਿੱਚ ਜਾਂ ਜੀਟੀ ਰੋਡ ਤੇ ਕੋਈ ਟਾਇਲਟ ਨਹੀਂ ਸੀਗੀ, ਉਹ ਅਸੀਂ ਬਣਵਾਈਆਂ, ਬਣਵਾ ਕੇ ਅਸੀਂ ਉੱਥੇ ਲੋਕਾਂ ਲਈ ਸਹੂਲਤਾਂ ਦਿੱਤੀਆਂ।
ਸ਼ਹਿਰ ਦੇ ਵਿੱਚ ਪਾਣੀ ਦੀ ਬੜੀ ਸਮੱਸਿਆ, ਉਸ ਬਾਰੇ ਕੀ ਕਹੋਗੇ?
ਪਹਿਲ ਦੇ ਆਧਾਰ ਤੇ ਕਿ ਪਾਣੀ ਦੀ ਸਮੱਸਿਆ ਜਿਹੜੀ ਸੀਵਰੇਜ ਚੱਲੂਗਾ, ਸੀਵਰੇਜ ਚਲਾਵਾਂਗੇ, ਜੋ ਲੋਕਾਂ ਲਈ ਬੜੀ ਦਿੱਕਤ ਆ ਸ਼ਹਿਰ ਦੇ ਵਿੱਚ ਪਾਣੀ ਦੀ ਬਹੁਤ ਵੱਡੀ, ਨਾਲੀਆਂ ਗਲੀਆਂ ਭਰੀਆਂ ਪਈਆਂ, ਉਹਦਾ ਮੇਨ ਪ੍ਰੋਬਲਮ ਸ਼ਹਿਰ ਵਿੱਚ ਇਹ ਸੀਵਰੇਜ ਦੀ ਹੈ।
ਸ਼ਹਿਰ ਦੇ ਵਿੱਚ, ਗੁਰਾਇਆਂ ਦੇ ਵਿੱਚ ਕਾਫੀ ਸਮੱਸਿਆਵਾਂ ਦਾ ਸ਼ਹਿਰ ਵਾਸੀਆਂ ਨੂੰ ਕਈ ਸਾਲਾਂ ਤੋਂ ਸਾਹਮਣਾ ਕਰਨਾ ਪੈ ਰਿਹਾ। ਇੱਥੇ ਟ੍ਰੈਫਿਕ ਦੀ ਸਮੱਸਿਆ ਆ, ਇੱਥੇ ਫਾਟਕਾਂ ਦੀ ਸਮੱਸਿਆ, ਇੱਥੇ ਬੱਸ ਸਟੈਂਡ ਹੈ ਨਹੀਂ, ਬੱਸ ਅੱਡਾ ਹੈ ਨਹੀਂਗਾ, ਬਾਥਰੂਮ ਹੈ ਨਹੀਂਗਾ, ਬੜੀਆਂ ਸਮੱਸਿਆਵਾਂ ਨਾਲ ਘਿਰਿਆ ਹੋਇਆ ਸ਼ਹਿਰ ਇਹ। ਇਹ ਕਾਂਗਰਸ ਦੀ ਇੱਥੇ ਕਾਫੀ ਟਾਈਮ ਇੱਥੇ ਕੌਂਸਲ ਬਣਦੀ ਰਹੀ ਆ, ਅਕਾਲੀ ਬੀਜੇਪੀ ਦੀ ਵੀ ਰਹੀ ਆ। ਕੀ ਕਾਰਨ ਰਿਹਾ ਵੀ ਇਹ ਜਿਹੜੇ ਮੁੱਦੇ ਹੱਲ ਨਹੀਂ ਹੋ ਸਕੇ?
ਜਦੋਂ ਮੈਂ ਵਾਈਸ ਪ੍ਰਧਾਨ ਸੀ ਸ਼ਹਿਰ ਦਾ, ਉਦੋਂ ਅਸੀਂ ਇਹ ਟੋਇਲਟਾਂ ਲਿਆਂਦੀਆਂ ਸੀਗੀਆਂ ਬਣੀਆਂ, ਲਿਆ ਕੇ ਅਸੀਂ ਇੱਥੇ ਗੁਰਾਇਆਂ ਵਿੱਚ ਰੱਖੀਆਂ। ਜਦੋਂ ਸਾਡੀ ਸਰਕਾਰ ਚਲੀ ਗਈ, ਇਹਨਾਂ ਨੇ ਟਾਇਲਟਾਂ ਹੀ ਪਤਾ ਨਹੀਂ ਕਿੱਥੇ ਸਿੱਟਤੀਆਂ, ਜਿਹੜੀਆਂ ਕਹਿੰਦੇ ਬਣਾਈਆਂ ਹੋਈਆਂ। ਜਿੱਦਾਂ ਸਾਡੇ ਪ੍ਰਿੰਸੀਪਲ ਜੀ ਕਹਿ ਰਹੇ ਸੀ ਆਮ ਪਾਰਟੀ ਵਾਲੇ ਕਿ ਅਸੀਂ ਸੀਵਰੇਜ ਚਲਾਤਾ, ਉਹ ਵੀ ਨਹੀਂ ਚੱਲਿਆ। ਟਾਇਲਟਾਂ ਵੀ ਉੱਦਾਂ ਬਣਾ ਕੇ ਇੱਕ ਦੇਖਣ ਨੂੰ ਬਣਾਤੀਆਂ, ਉਹ ਵੀ ਨਹੀਂ ਚਾਲੂ ਕੀਤੀਆਂ ਹਾਲੇ ਤੱਕ। ਜਦੋਂ ਅਸੀਂ ਆਏ, ਪਹਿਲ ਦੇ ਆਧਾਰ ਤੇ ਇਹ ਕੰਮ ਪੂਰੇ ਕਰਾਵਾਂਗੇ।
ਇਹਦਾ ਮਤਲਬ ਉਹ ਝੂਠ ਬੋਲ ਰਹੇ?
ਬਿਲਕੁਲ ਝੂਠ ਬੋਲ ਰਿਹਾ ਜੀ। ਜੇ ਅਸੀਂ ਦੂਜੀ ਗੱਲ ਅਸੀਂ ਇਹ ਕਹਿੰਦੇ ਆ, ਜੇ ਕੋਈ ਸ਼ਹਿਰ ਦਾ ਕੰਮ ਕਰਾਉਂਦਾ, ਅਸੀਂ ਬੜੇ ਖੁਸ਼ ਹੁੰਦੇ ਆ ਵੀ ਅਸੀਂ ਇਹ ਨਹੀਂ ਅੜਿੱਕਾ ਅਡਾਉਂਦੇ ਕਿ ਬਣਾਓ ਕਰੋ, ਇਹ ਸਾਡੇ ਸ਼ਹਿਰ ਲਈ ਆ, ਨਾ ਕਿ ਇਕੱਲੇ ਮੇਰੇ ਲਈ, ਨਾ ਕਿ ਦੂਜਿਆਂ ਲਈ।
ਵਾਰਡ ਦੇ ਵਿੱਚ, ਇਸ ਵਾਰਡ ਦੇ ਵਿੱਚ ਕਾਂਗਰਸ ਵੀ ਇਲੈਕਸ਼ਨ ਲੜ ਰਹੀ ਆ ਤੇ ਝਾੜੂ ਹੈ ਆਪਣੇ ਆਮ ਆਦਮੀ ਪਾਰਟੀ ਵੀ ਲੜ ਰਹੀ ਆ, ਆਜ਼ਾਦ ਵੀ ਲੜ ਰਹੇ ਆ। ਤੁਸੀਂ ਕਿਹਨਾਂ ਮੁਕਾਬਲਾ ਮੰਨਦੇ ਹੋ?
ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਮੈਨੂੰ ਮੁਹੱਲੇ ਵਿੱਚੋਂ, ਆਪਣੇ ਵਾਰਡ ਵਿੱਚੋਂ ਰਿਸਪੌਂਸ ਮਿਲਦਾ ਕਿ ਮੈਂ ਉਸੇ ਆਪਣੇ ਹਿਸਾਬ ਨਾਲ ਚੱਲ ਰਿਹਾ। ਮੇਰਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ।
ਜਿਹੜਾ ਇੱਥੇ ਪਿਛਲੇ ਕਾਉਂਸਲਰ ਰਹੇ ਆ ਜਿਹੜੇ, ਉਹਨਾਂ ਦਾ ਇੱਕ ਜਿਹੜਾ ਟਰਮ ਰਿਹਾ ਆ 5 ਸਾਲ ਦਾ, ਤੇ ਉਸ ਨੂੰ ਕਿੱਦਾਂ ਦੇਖਦੇ ਆ, ਕਿੰਨੇ ਕੁ ਉਹਨਾਂ ਨੇ ਕੰਮ ਕਰਾਏ ਲੱਗਦੇ ਆ?
ਕਿਉਂਕਿ ਉਹ ਜਿਹੜੇ ਉਹ ਰਹੇ ਸੀ, ਉਹਨਾਂ ਨੇ ਆਪਣੇ ਹਿਸਾਬ ਨਾਲ ਕੰਮ ਕਰਾਏ ਆ ਜਿੰਨੇ ਕਰਾਏ, ਪਰ ਅਧੂਰੇ ਹਾਲੇ ਕੰਮ ਕਾਫੀ ਆ ਜੋ ਕਿ ਕਰਾਉਣ ਵਾਲੇ ਆ। ਠੀਕ ਆ ਸਭ, ਤੁਸੀਂ ਮੈਨੂੰ ਮੌਕਾ ਦੇਣਗੇ ਵਾਰਡ ਦੇ ਬੰਦੇ, ਮੈਂ ਫਿਰ ਉਹ ਅਧੂਰੇ ਕੰਮ ਪੂਰੇ ਕਰਾਉਂਗਾ।
ਕਿਹੜੇ ਕਿਹੜੇ ਕੰਮ ਹੈਗੇ ਆ ਜਿਹੜੇ ਤੁਸੀਂ ਦੱਸ ਸਕਦੇ ਆ ਵੀ ਮੈਂ ਜਦੋਂ ਕਾਉਂਸਲਰ ਤੁਸੀਂ 21 ਦਸੰਬਰ ਨੂੰ ਸ਼ਾਮ ਨੂੰ ਬਣਦੇ ਆ ਤਾਂ ਕਿਹੜੇ ਕਿਹੜੇ ਕੰਮ ਹੈਗੇ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਾਂਗੇ?
ਜਿੱਦਾਂ ਸੀਵਰੇਜ ਦਾ ਬਹੁਤ ਆ, ਪਾਣੀਆਂ ਗਲੀਆਂ ਵਿੱਚ ਬਹੁਤ ਖੜੇ ਆ। ਅਸੀਂ ਪਹਿਲ ਦੇ ਆਧਾਰ ਤੇ ਮੁਹੱਲੇ ਦੀ ਸਫਾਈ, ਸੀਵਰੇਜ ਦਾ ਕੰਮ ਔਰ ਲਾਈਟਾਂ ਦਾ ਕੰਮ, ਜੋ ਕਿ ਸਹੂਲਤਾਂ ਪਬਲਿਕ ਲਈ ਮੇਨ ਸਹੂਲਤ ਇਹ ਆ, ਉਹ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ।
ਤੇ ਵਾਰਡ ਵਾਸੀਆਂ ਨੂੰ ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਵਾਰਡ ਦੇ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੈਂ ਵਾਰਡ ਦੇ ਬੰਦਿਆਂ ਨੂੰ ਆਪਣੇ ਨੂੰ ਬੇਨਤੀ ਕਰਦਾ, 21 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਵੀ ਆਪਣੇ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਮੈਨੂੰ ਜਿਤਾਓ, ਸੇਵਾ ਦਾ ਮੌਕਾ ਦਿਓ, ਮੈਂ ਤੁਹਾਡੀ ਸੇਵਾ ਕਰਾਂ।
ਇਹ ਮੇਰੇ ਨਾਲ ਸੁਰਿੰਦਰ ਕਾਲੀਆ ਜੀ, ਇਹ ਜਿਹੜੇ ਪਹਿਲਾਂ ਵੀ ਇਸ ਸ਼ਹਿਰ ਦੇ ਵਾਈਸ ਪ੍ਰਧਾਨ ਰਹਿ ਚੁੱਕੇ ਆ, ਕਾਉਂਸਲਰ ਵੀ ਰਹਿ ਚੁੱਕੇ ਆ, ਇਹਨਾਂ ਕੋਲ ਤਜਰਬਾ ਵੀ ਹੈਗਾ ਕੰਮ ਕਰਨ ਦਾ। ਹੁਣ ਵੇਖਣਾ ਇਹ ਹੋਏਗਾ ਇਹ ਇਹਨਾਂ ਨੂੰ ਸ਼ਹਿਰ ਦੇ ਜਿਹੜੇ ਆ ਵਾਰਡ ਦੇ 6 ਨੰਬਰ ਦੇ ਵੋਟਰ ਆ, ਉਹ ਕਿੰਨਾ ਕੁ ਹੁੰਗਾਰਾ ਦਿੰਦੇ ਆ ਤੇ 21 ਦਸੰਬਰ ਨੂੰ ਇਸ ਵਾਰਡ ਦਾ ਕੀ ਰਿਜ਼ਲਟ ਆਉਂਦਾ ਆ। ਕੈਮਰਾਮੈਨ ਹਰਜਿੰਦਰ ਰਤੂ ਦੇ ਨਾਲ ਪ੍ਰਦੀਪ ਰਾਜਾ। Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੁਰਿੰਦਰ ਕਾਲੀਏ ਦਫ਼ਤਰ ਦਾ ਉਦਘਾਟਨ ਹੁਣੇ ਹੁਣੇ ਹੋਇਆ। ਰਣਜੀਤ ਪਵਾਰ ਵਿਸ਼ੇਸ਼ ਤੌਰ ਤੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਪਹੁੰਚੇ ਆ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਪਵਾਰ ਸਾਹਿਬ, ਜਿਹੜੀ ਇਲੈਕਸ਼ਨ ਹੋ ਰਹੀ ਆ ਨਗਰ ਕੌਂਸਲ ਦੀ ਗੁਰਾਇਆਂ ਦੀ, ਕਿਸ ਤਰ੍ਹਾਂ ਦੇਖਦੇ ਆ, ਕਿਹਨਾਂ ਮੁੱਦਿਆਂ ਦੇ ਆਧਾਰ ਤੇ ਬੀਜੇਪੀ ਇਲੈਕਸ਼ਨ ਲੜ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ Chetna Channel ਰਾਜਾ ਜੀ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣਾ ਜਿਹੜਾ ਸਮਾਂ, ਉਹ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਦਿੱਤਾ ਔਰ ਇੱਥੇ ਪਹੁੰਚੇ। ਆਪ ਸਭ ਜਾਣਦੇ ਹੀ ਹੋ ਕਿ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੇ ਲਈ ਜਿਹੜੀ ਅਣਥੱਕ ਦਿਨ ਰਾਤ ਮਿਹਨਤ ਕਰ ਰਹੇ ਆ, ਉਸੇ ਲੜੀ ਦੇ ਤਹਿਤ ਸਾਡੀ ਜਿਹੜੀ ਹਰ ਇਲੈਕਸ਼ਨ ਹੁੰਦੀ ਹੈ, ਚਾਹੇ ਉਹ ਇਲੈਕਸ਼ਨ ਵੱਡੀ ਹੋਵੇ, ਚਾਹੇ ਛੋਟੀ ਹੋਵੇ, ਸਾਡਾ ਕੰਮ ਹੁੰਦਾ ਲੋਕਾਂ ਦੀ ਸੇਵਾ ਕਰਨਾ, ਕਿਉਂਕਿ ਜਿਹੜੀ ਸੇਵਾ ਹੈ ਉਹ ਵੱਡੀ ਛੋਟੀ ਨਹੀਂ ਹੁੰਦੀ। ਚਾਹੇ ਇਲੈਕਸ਼ਨ ਵਿਧਾਨ ਸਭਾ ਦੀ ਹੈ, ਚਾਹੇ ਲੋਕ ਸਭਾ ਦੀ ਹੈ, ਚਾਹੇ ਐਮਸੀ ਦੀ ਹੈ, ਸਾਡੇ ਲਈ ਉਹ ਉਨੀ ਹੀ ਉਹਦੀ ਮਹੱਤਤਾ ਹੁੰਦੀ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਗੁਰਾਇਆਂ ਦੇ ਵਿੱਚ ਸਾਡੇ ਸੁਰਿੰਦਰ ਕਾਲੀਆ ਜੀ 6 ਵਾਰਡ ਤੋਂ ਇੱਥੋਂ ਖੜੇ ਨੇ ਔਰ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਹੈ ਸੁਰਿੰਦਰ ਕਾਲੀਆ ਜੀ ਨੂੰ, ਕਿਉਂਕਿ ਸੁਰਿੰਦਰ ਕਾਲੀਆ ਜੀ ਬੜੇ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦੇ ਥਰੂ ਇਹਨਾਂ ਨੇ ਜਿਹੜਾ ਇੱਥੇ ਸਮਾਜ ਦੀ ਜਿਹੜੀ ਲੋਕਾਂ ਦੀ ਜਿਹੜੀ ਸੇਵਾ ਕੀਤੀ ਔਰ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਜਿਹੜਾ ਸੁਰਿੰਦਰ ਕਾਲੀਆ ਜੀ ਖੜਦੇ ਆ। ਔਰ ਜਿੰਨੇ ਵੀ ਸਾਡੇ ਇੱਥੋਂ ਐਮਸੀ ਖੜੇ ਨੇ ਔਰ ਉਹਨਾਂ ਨੂੰ ਮੈਂ ਜਿੱਤ ਦੀ ਵਧਾਈ ਦਿੰਦਾ, ਕਿਉਂਕਿ ਲੋਕ ਜਿਹੜੇ ਕੈਂਡੀਡੇਟ ਸਾਹਿਬ ਨੂੰ ਬਾਅਦ ਵਿੱਚ ਦੇਖਦੇ, ਪਹਿਲਾਂ ਉਹ ਨਿਸ਼ਾਨ ਦੇਖਦੇ ਭਾਰਤੀ ਜਨਤਾ ਪਾਰਟੀ ਦਾ, ਫੁੱਲ ਦਾ, ਔਰ ਨਾਲੇ ਹੀ ਉਹਨਾਂ ਦੀ ਜਿਹੜੀ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੋਟ ਦਿੰਦੇ ਲੋਕ, ਉਹਨਾਂ ਨੂੰ ਪਿਆਰ ਕਰਦੇ ਆ। ਪਰ ਮੈਂ ਇੱਥੇ ਆਣ ਕੇ ਦੇਖਿਆ 6 ਵਾਰਡ ਦੇ ਵਿੱਚ ਕਿ ਸੁਰਿੰਦਰ ਕਾਲੀਆ ਜੀ ਨੇ ਬੜਾ ਜਿਹੜੀ ਮਿਹਨਤ ਕਰਕੇ ਇੱਥੋਂ ਨਾਮ ਕਮਾਇਆ ਔਰ ਲੋਕ ਇਹਨਾਂ ਨੂੰ ਬਹੁਤ ਵੱਡੀ ਜਿੱਤ ਦੇ ਨਾਲ ਜਿਹੜਾ ਉਹ ਜਿਤਾ ਰਹੇ ਆ।
ਜਿਸ ਤਰ੍ਹਾਂ ਗੁਰਾਇਆਂ ਦੇ ਵਿੱਚ ਕਾਂਗਰਸ, ਬੀਐਸਪੀ, ਕਾਮਰੇਡ, ਇਹ ਕਈ ਵਾਰਡਾਂ ਦੇ ਵਿੱਚ ਆਪਸੀ ਸਮਝੌਤੇ, ਅੰਦਰੂਨੀ ਸਮਝੌਤੇ ਨਾਲ ਲੜ ਰਹੇ ਆ। ਕੀ ਜਿਨ੍ਹਾਂ ਸੀਟਾਂ ਤੇ ਅਕਾਲੀ ਦਲ ਨਹੀਂ ਇਲੈਕਸ਼ਨ ਲੜ ਰਿਹਾ, ਉੱਥੇ ਬੀਜੇਪੀ ਜਿੱਥੇ ਲੜ ਰਹੀ ਆ, ਉੱਥੇ ਉਹਨਾਂ ਦੀ ਸਪੋਰਟ ਹੈ ਕੋਈ?
ਦੇਖੋ, ਜਿਹੜਾ ਪਾਰਟੀ ਵੱਲੋਂ ਕੋਈ ਇਦਾਂ ਦਾ ਮੈਸੇਜ ਨਹੀਂ ਹੈ, ਪਰ ਸੁਰਿੰਦਰ ਕਾਲੀਆ ਜੀ ਨੂੰ ਬਹੁਤ ਸਾਰੇ ਦੂਸਰੀਆਂ ਪਾਰਟੀਆਂ ਵਾਲੇ ਵੀ ਕਹਿ ਰਹੇ ਆ ਕਿ ਅਸੀਂ ਤੁਹਾਡਾ ਸਮਰਥਨ ਕਰਾਂਗੇ, ਕਿਉਂਕਿ ਲੋਕ ਜਿਹੜੇ ਏਰੀਏ 'ਚ ਪਾਰਟੀ ਤੋਂ ਉੱਪਰ ਉੱਠ ਕੇ ਜਿਹੜੀ ਵੋਟ ਦਿੰਦੇ ਆ, ਜਿੱਦਾਂ ਸਰਪੰਚੀ ਦੀ ਹੋ ਗਈ, ਐਮਸੀ ਦੀ ਹੋ ਗਈ, ਜਿਹੜੀਆਂ ਇਲੈਕਸ਼ਨ ਆ, ਇਹ ਪਾਰਟੀ ਤੋਂ ਉੱਪਰ ਉੱਠ ਕੇ ਦਿੰਦੇ ਆ। ਸੁਰਿੰਦਰ ਕਾਲੀਆ ਜੀ ਨੂੰ ਹਰ ਇੱਕ ਪਾਰਟੀ ਦੇ ਜਿਹੜੇ ਲੋਕ ਨੇ, ਉਹਨਾਂ ਦਾ ਸਹਿਯੋਗ ਹੈ। ਇਹਨਾਂ ਨੂੰ ਆਣ ਕੇ ਮਿਲੇ, ਇਹਨਾਂ ਨੇ ਕਿਹਾ ਕਿ ਸੁਰਿੰਦਰ ਕਾਲੀਆ ਜੀ, ਤੁਸੀਂ ਫਿਕਰ ਨਾ ਕਰਿਓ, ਤੁਹਾਨੂੰ ਇੱਥੋਂ 6 ਵਾਰਡ ਤੋਂ ਜਿਤਾ ਕੇ ਵੱਡੀ ਲੀਡ ਦੇ ਨਾਲ ਜਿਤਾਵਾਂਗੇ।
ਤੁਹਾਡੇ ਮੁਤਾਬਕ ਜਿੰਨੇ ਇਲੈਕਸ਼ਨ ਲੜ ਰਹੇ ਆ ਬੀਜੇਪੀ ਦੇ, ਉਹਨਾਂ ਚੋਂ ਕਿੰਨੇ ਕਾਉਂਸਲਰ ਬਣਨਗੇ?
ਮੇਰੇ ਖਿਆਲ ਦੇ ਨਾਲ ਤਾਂ ਸਾਰੇ ਬਣਨਗੇ ਜੀ, ਕਿਉਂਕਿ ਪ੍ਰਧਾਨ ਮੰਤਰੀ ਜੀ ਨੂੰ ਮੈਂ ਦੱਸਿਆ ਨਾ, ਪਿਆਰ ਕਰਨ ਵਾਲੇ ਜਿਹੜੇ, ਉਹਨਾਂ ਨੂੰ ਬਸ ਇੰਨਾ ਹੁੰਦਾ ਕਿ ਫੁੱਲ ਦਾ ਨਿਸ਼ਾਨ, ਉਹਨਾਂ ਦੇ ਪ੍ਰਧਾਨ ਮੰਤਰੀ ਜੀ ਦੇ ਨਾਂ ਤੇ ਜਿਹੜੀ ਵੋਟ ਪੈਂਦੀ ਹੈ, ਸਭ ਜਿੱਤਣਗੇ।
ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਇਹ ਗੁਰਾਇਆਂ ਦੇ ਜਿਹੜੇ ਜਿੱਥੋਂ ਬੀਜੇਪੀ ਇਲੈਕਸ਼ਨ ਲੜ ਰਹੀ ਹੈ, ਉਹਨਾਂ ਵਾਰਡਾਂ ਦੇ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੈਂ ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਪਹਿਲਾਂ ਤੁਸੀਂ ਲਾਰੇ ਦੇ ਵਿੱਚ ਰਹੇ ਔਰ ਆਮ ਆਦਮੀ ਪਾਰਟੀ ਨੇ ਜਿਹੜਾ ਤੁਹਾਡਾ ਸਮਾਂ ਖਰਾਬ ਕੀਤਾ, 3, 3.5 ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਨੇ ਜਿਹੜਾ ਸਮਾਂ ਖਰਾਬ ਕੀਤਾ, ਉਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਦਿਓ, ਕਿਉਂਕਿ ਉਹਨਾਂ ਨੇ ਤੁਹਾਡੇ ਨਾਲ ਜਿਹੜਾ ਖਿਲਵਾੜ ਕੀਤਾ। ਤੁਸੀਂ ਸੁਰਿੰਦਰ ਕਾਲੀਆ ਜੀ ਨੂੰ ਜਿਤਾਓ ਔਰ ਇੱਥੇ ਇੰਨਾ ਜ਼ਿਆਦਾ ਅਸੀਂ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਆ, ਉਹਨਾਂ ਤੇ ਪੂਰਾ ਕੰਮ ਕਰਾਂਗੇ ਔਰ ਤੁਹਾਨੂੰ ਦੱਸਾਂਗੇ ਕਿ ਜਿਹੜੇ ਮਤਲਬ ਪਾਰਟੀਆਂ ਆ ਜਿਹੜੀਆਂ, ਉਹਨਾਂ ਦਾ ਕਿੱਦਾਂ ਸਮਰਥਨ ਰਹਿੰਦਾ ਐਮਸੀਆਂ ਨੂੰ।
ਮੇਰੇ ਨਾਲ ਰਣਜੀਤ ਪਵਾਰ ਜੀ, ਜਿਨ੍ਹਾਂ ਨੇ ਇਹ ਵਾਰਡ ਦੇ ਬਾਰੇ, ਸ਼ਹਿਰ ਦੇ ਬਾਰੇ, ਵਾਰਡਾਂ ਦੇ ਵਿੱਚ ਇਹ ਵਾਰਡ ਵਾਸੀਆਂ ਨੂੰ, ਵੋਟਰਾਂ ਨੂੰ ਅਪੀਲ ਕੀਤੀ ਆ ਤੇ ਇਹਨਾਂ ਦੇ ਜਿੰਨੇ ਵੀ ਕੈਂਡੀਡੇਟ ਬੀਜੇਪੀ ਦੇ ਖੜੇ ਆ, ਹੁਣ ਵੇਖਣਾ ਇਹ ਹੋਵੇਗਾ ਕਿ 21 ਦਸੰਬਰ ਨੂੰ ਜਦੋਂ ਰਿਜ਼ਲਟ ਆਉਂਦਾ ਤਾਂ ਉਹਨਾਂ ਵਿੱਚੋਂ ਕਿੰਨੇ ਕਾਉਂਸਲਰ ਬਣਦੇ ਆ, ਇਹ 21 ਦਸੰਬਰ ਦੀ ਸ਼ਾਮ ਦੱਸੇਗੀ। Chetna Channel ਲਈ ਕੈਮਰਾਮੈਨ ਹਰਜਿੰਦਰ ਰਤੂ ਦੇ ਨਾਲ ਪ੍ਰਦੀਪ ਰਾਜਾ ਦੀ।